ਕੱਲ੍ਹ ਨੂੰ ਆਉਣੀ ਆ ਸਾਡੇ ਘਰ ਪ੍ਰਭਾਤ ਫੇਰੀ, ਉਹਦੀ ਤਿਆਰੀਆਂ ਕਰ ਰਹੀ ਮਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੇ ਆਉਣਾ ਸਾਰੀ ਨੇ, ਤੇ ਉਹਨਾਂ ਤੇ ਆਪਾਂ ਫੁੱਲਾਂ ਦੀ ਵਰਖਾ ਕਰਾਂਗੇ ਸਾਰਿਆਂ ਤੇ। ਆ ਜਾ ਸੰਦੀਪ, ਤੂੰ ਵੀ ਨਾਲ ਮੇਰੇ ਹੈਲਪ ਕਰ। ਆ ਤੂੰ ਫੁੱਲ ਦੂਜੇ ਨਾ ਗੁਲਾਬ ਦੇ ਫੁੱਲ ਆ, ਉਹ ਸਾਰੇ ਨਾ ਕੱਲੇ ਕੱਲੇ ਕਰਦੇ, ਪੱਤੀਆਂ ਕੱਢਦੇ ਵਿੱਚੋਂ। ਆ ਜਾ ਮੇਰੇ ਪੁੱਤ ਇੱਧਰ ਦੀ। ਹੋ ਗਏ ਬਸ। ਆ ਡੰਡੀਆਂ ਜਿਹੀਆਂ ਵਿੱਚੋਂ ਕੱਢਣੀਆਂ ਹੁੰਦੀਆਂ ਨੇ।
ਇਹ 'ਚ ਖਰਾਬ ਖਰਾਬ ਜ਼ਿਆਦੇ ਆ।
ਹੂੰ।
ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਸਰਦਾਰਨੀ sukhwinder kaur ਢੰਡਵਾੜ, ਤਿਨਾਂ ਦੇ ਅਜ਼ੀਜ਼ ਸਰਦਾਰ ਪਰਮਿੰਦਰ ਸਿੰਘ ਗ੍ਰਹਿ ਵਿਖੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਸਭਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਸੰਗਤ ਨੂੰ। ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਧਾਈਆਂ ਜੀ, ਕਿੱਦਾਂ ਜੀ? ਵਧਾਈਆਂ।
ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਸਮਗਰੀ ਤੁਮਰੈ।
ਜੀ ਕੀ ਫਤਿਹ।